ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਅਠਾਰਾਂ ਤਰੀਕ ਨੂੰ ਆਈ ਤੇਜ਼ ਹਨੇਰੀ ਦੇ ਕਾਰਨ ਬਿਜਲੀ ਬੋਰਡ ਦੇ ਗਿਆਰਾਂ ਛਿਆਹਠ ਹਜ਼ਾਰ ਕੇਵੀ ਦੀਆਂ ਲਾਈਨਾਂ ਦੇ ਉੱਪਰੋਂ ਵੱਡੀ ਆਉਂਦੇ ਤਾਰਾਂ ਦੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਗ੍ਰਿਡ ਦੇ ਨਜ਼ਦੀਕ ਭਵਾਨੀਗੜ੍ਹ ਦੇ ਕਿਵੇਂ ਜੋ ਛਿਆਹਠ ਕੇਵੀ ਗ੍ਰਿਡ ਦੇ ਬੜੇ ਬੜੇ ਬਣੇ ਹੋਏ ਪਿੱਲਰ ਜੋ ਕਿ ਵੀ ਹਵਾ ਦੇ ਤੇਜ਼ ਹਨੇਰੀ ਕਾਰਨ ਤੋੜ ਕੇ ਰੱਖ ਦਿੱਤੇ ਗਏ ਹਨ। ਅਗਰ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਅਸੀਂ ਦੇਖਦੇ ਹਾਂ ਵੀ ਕੁਝ ਦਿਨਾਂ ਦੇ ਵਿੱਚ ਇੰਨੀ ਕੁ ਪਰੇਸ਼ਾਨੀ ਆ ਚੁੱਕੀ ਸੀ, ਜਿਸ ਦੇ ਨਾਲ ਬਿਜਲੀ ਦੀ ਸਪਲਾਈ ਠੱਪ ਹੁੰਦੀ ਨਜ਼ਰ ਆਈ। ਕਿਉਂਕਿ ਅਗਰ ਤਸਵੀਰਾਂ ਕਰੀ, ਕਿਉਂਕਿ ਛਿਆਹਠ ਕੇਵੀ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਇਹ ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਗ੍ਰਿਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਬੜੇ ਬੜੇ ਪਿੱਲਰ ਜੋ ਕਿ ਬਿਜਲੀ ਦੇ ਖੰਭੇ ਤੋੜ ਕੇ ਰੱਖ ਦਿੱਤੇ ਗਏ ਹਨ, ਜਿਸ ਦੇ ਨਾਲ ਕਿ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਤਕਰੀਬਨ ਤਿੰਨ ਤੋਂ ਲੈ ਕੇ ਚਾਰ ਦਿਨ ਦੇ ਏਰੀਏ ਦੇ ਵਿੱਚ ਹਨੇਰਾ ਛਾਇਆ ਰਿਹਾ।
ਇੱਕ ਇਹਦੇ ਅੱਗੇ ਵੀ।
ਕੁਝ ਦਿਨ ਤਾਂ ਉਸ ਦਿਨ ਹੀ ਚਾਲੂ ਹੋ ਗਏ, ਕੁਝ ਅਗਲੇ ਦਿਨ, ਕੁਝ ਅਗਲੇ ਦਿਨ, ਪਰ ਕਈ ਕਈ ਦਿਨ ਦੇਖਿਆ ਵੀ ਚਾਰ ਚਾਰ ਦਿਨ ਵੀ ਕਈ ਪਿੰਡਾਂ ਦੇ ਵਿੱਚ ਜਾਂ ਪੰਜਵੇਂ ਦਿਨ ਤੱਕ ਬਿਜਲੀ ਨਹੀਂ ਕਿ ਕਿਉਂਕਿ ਛਿਆਹਠ ਕੇਵੀ ਦੇ ਬੜੇ ਸਟੇਸ਼ਨ ਦੇ ਖੜ੍ਹਨ ਦੇ ਨਾਲ ਇਹ ਸਾਰਾ ਸਿਸਟਮ ਖੜ੍ਹ ਗਿਆ ਹੈ। ਅਗਰ ਗੱਲ ਕਰੀਏ ਭਵਾਨੀਗੜ੍ਹ ਦੇ ਇਸ ਸੰਬੰਧੀ, ਅਸੀਂ ਐਸ ਡੀ ਓ ਭਵਾਨੀਗੜ੍ਹ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ। ਉਹਨਾਂ ਨੇ ਵੀ ਦੱਸਿਆ ਵੀ ਸਾਡੇ ਵੱਲੋਂ ਤਕਰੀਬਨ ਅੱਸੀ ਲੱਖ ਰੁਪਏ ਤੋਂ ਉੱਪਰ ਦੀ ਤਕਰੀਬਨ ਜਿਹੜੀ ਸਰਕਾਰ ਵੱਲੋਂ ਬਿਜਲੀ ਬੋਰਡ ਨੂੰ ਘਾਟਾ ਪਿਆ ਹੈ, ਕਿਉਂਕਿ ਇਸ ਦੇ ਵਿੱਚ ਬਿਜਲੀ ਦੇ ਪਿੱਲਰ ਤਾਰਾਂ ਟੁੱਟ ਚੁੱਕੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਟਰੇਲਾ ਬਿਜਲੀ ਦੇ ਪਿੱਲਰਾਂ ਨੂੰ ਲੈ ਕੇ ਆਇਆ ਹੈ, ਜਿਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਰੇਕ ਪਿੰਡਾਂ ਨੂੰ ਦਸ ਦਸ ਵੀਹ ਵੀਹ ਪਿੱਲਰ ਦੇ ਕੇ ਸਪਲਾਈ ਬਹਾਲ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਅਤੇ ਜਿੱਥੇ ਅਸੀਂ ਇੱਕ ਦੇਖਿਆ ਵੀ ਇੱਕ ਜੇਈ ਜਿਸ ਦੀ ਬਾਂਹ ਟੁੱਟੀ ਹੈ, ਫਿਰ ਵੀ ਉਸ ਦੇ ਬਾਵਜੂਦ ਵੀ ਉਹ ਕੰਮ ਕਰਦਾ ਨਜ਼ਰ ਆਇਆ। ਉੱਥੇ ਇਸ ਦੇ ਸੰਬੰਧੀ ਐਸ ਡੀ ਓ ਮਹਿੰਦਰ ਸਿੰਘ ਨਾਲ ਭਵਾਨੀਗੜ੍ਹ ਨਾਲ ਅਸੀਂ ਜਿੱਥੇ ਉਹਨਾਂ ਨਾਲ ਗੱਲਬਾਤ ਕੀਤੀ, ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿੱਥੇ ਜੇਈ ਦਾ ਹੱਥ ਟੁੱਟਿਆ, ਫਿਰ ਵੀ ਉਸ ਦੇ ਬਾਅਦ ਉਹ ਕੰਮ ਕਰਦਾ ਨਜ਼ਰ ਆਇਆ। ਮੀਡੀਆ ਨੇ ਇਸ ਸੰਬੰਧੀ ਉਹਨਾਂ ਨਾਲ ਗੱਲਬਾਤ ਵੀ ਕੀਤੀ ਅਤੇ ਕਿਹਾ ਵੀ ਤੁਹਾਡੀ ਡਿਊਟੀ ਦੇ ਵਿੱਚ ਵੀ, ਕਹਿੰਦੇ ਨਹੀਂ, ਸਾਡੀ ਡਿਊਟੀ ਫਰਜ਼ ਬਣਦਾ ਹੈ, ਕਿਉਂਕਿ ਡਿਊਟੀ ਸਭ ਤੋਂ ਪਹਿਲਾਂ ਹੈ, ਬਾਅਦ ਵਿੱਚ ਗੱਲਾਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਜੇਈ ਅਤੇ ਐਸ ਡੀ ਓ ਭਵਾਨੀਗੜ੍ਹ ਨਾਲ ਅਸੀਂ ਇਸ ਸੰਬੰਧੀ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਵੀ ਬਿਜਲੀ ਦੇ ਪਿੱਲਰਾਂ ਦੇ ਟੁੱਟਣ ਦੇ ਨਾਲ ਕਿੰਨੇ ਕੁ ਲੱਖਾਂ ਰੁਪਏ ਦਾ ਜਿੱਥੇ ਨੁਕਸਾਨ ਹੋਇਆ ਤੇ ਉਹਨਾਂ ਨੇ ਇਸ ਸੰਬੰਧੀ ਸਪਲਾਈ ਸੰਬੰਧੀ ਕੀ ਕੀ ਗੱਲਾਂ ਕਹੀਆਂ।
ਸਰ, ਮੈਂ ਸੰਦੀਪ ਸਿੰਘ ਜੇਈ, ਬਿਜਲੀ ਬੋਰਡ ਭਵਾਨੀਗੜ੍ਹ ਤੋਂ ਜੀ।
ਸਰ, ਅਸੀਂ ਦੇਖ ਰਹੇ ਵੀ ਅਠਾਰਾਂ ਤਰੀਕ ਨੂੰ ਬਹੁਤ ਹਨੇਰੀ ਤੂਫਾਨ ਆਇਆ, ਪਰ ਆਮ ਤੌਰ ਤੇ ਦੇਖਿਆ ਅਗਰ ਜੇ ਮੁਲਾਜ਼ਮ ਨੂੰ ਬੁਖਾਰ ਚੜ੍ਹ ਜੇ ਤਾਂ ਵੀ ਛੁੱਟੀ ਲੈ ਕੇ ਘਰੇ ਬਹਿ ਜਾਂਦਾ, ਪਰ ਅਸੀਂ ਦੇਖ ਰਹੇ ਵੀ ਤੁਸੀਂ ਔਨ ਡਿਊਟੀ ਵੀ ਕੰਮ ਕਰ ਰਹੇ ਹੋ, ਕੀ ਦੇਖਦੇ?
ਸਰ, ਚਲੋ ਉਹ ਤਾਂ ਮੇਰੀ ਡਿਊਟੀ ਵੀ ਬਣਦੀ ਹੈ। ਵੈਸੇ ਸਾਡੇ ਐਕਸ਼ਨ ਸਾਹਿਬ ਅਤੇ ਸਾਡੇ ਐਸ ਡੀ ਓ ਸਾਹਿਬ ਦੇ ਸਦਕਾ ਹੈ ਨਾ ਜੀ, ਅਸੀਂ ਆਪਣੀ ਡਿਊਟੀ ਨੂੰ ਚੰਗੀ ਤਰ੍ਹਾਂ ਸਮਝਦੇ ਹੋਏ, ਜੇ ਮੈਂ ਹੁਣ ਇੰਨੇ ਕੁ ਸੱਟ ਲਈ ਘਰ ਬੈਠ ਜਾਊਂਗਾ ਤਾਂ ਮੇਰਾ ਏਰੀਆ ਨਹੀਂ ਚੱਲੂਗਾ ਜੀ, ਤਾਂ ਕਰਕੇ ਮੈਂ ਆਪਣੇ ਕੰਮ 'ਤੇ ਡਟਿਆ ਹੋਇਆ ਜੀ।
ਅਸੀਂ ਦੇਖਿਆ ਤੁਹਾਨੂੰ ਐਕਸ਼ਨ ਸਾਹਿਬ ਨੇ ਸਨਮਾਨਿਤ ਵੀ ਕੀਤਾ ਹੈਗਾ, ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਸਰ, ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਸਾਡੇ ਸੀਨੀਅਰ ਹੈ ਨਾ, ਜਦੋਂ ਕੋਈ ਆਪਾਂ ਨੂੰ ਸ਼ਾਬਾਸ਼ੀ ਦਿੰਦਾ ਤਾਂ ਹੋਰ ਵਧੀਆ ਕੰਮ ਕਰਨ ਦੀ ਪ੍ਰੇਰਣਾ ਮਿਲਦੀ ਹੈ ਬੰਦੇ ਨੂੰ।
ਸਰ, ਅਸੀਂ ਦੇਖਦੇ ਵੀ ਜਿਹੜੇ ਮੁਲਾਜ਼ਮ ਨੇ ਤੌਰ ਆਮ ਤੌਰ 'ਤੇ ਕਹਿੰਦੇ ਵੀ ਰਿਸ਼ਵਤ ਲੈਂਦੇ ਨੇ, ਪਰ ਜਦੋਂ ਕੰਮ ਦਾ ਜਜ਼ਬਾ ਕੰਮ ਕਰਦੇ ਨੇ ਤਾਂ ਲੱਗਦਾ ਵੀ ਰਿਸ਼ਵਤ ਆ ਵੀ ਕੁਛ ਨਹੀਂ, ਬੰਦਿਆਂ ਦੀ ਜਾਨਾਂ ਵੀ ਚਲੇ ਜਾਂਦੀਆਂ।
ਠੀਕ ਹੈ ਜੀ।
ਹੁਣ ਜਿਵੇਂ ਤੁਸੀਂ ਸੱਟ ਲੱਗਣ ਦੇ ਬਾਵਜੂਦ ਵੀ ਕੰਮ ਕਰ ਰਹੇ ਹੋ, ਕਿਵੇਂ ਦੇਖਦੇ ਹੋ?
ਬਿਲਕੁਲ ਸਰ, ਇੱਦਾਂ ਹੁੰਦਾ ਸਰ, ਦੇਖੋ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ ਹੈ ਨਾ, ਹਰ ਡਿਪਾਰਟਮੈਂਟ 'ਚ ਚੰਗੇ ਮਾੜੇ ਸਾਰੇ ਤਰ੍ਹਾਂ ਦੇ ਹੁੰਦੇ ਨੇ। ਪਰ ਇਹ ਆ ਸਾਡੇ ਜਿੰਨੇ ਮੇਰੇ ਮੈਂ ਅਤੇ ਮੇਰੇ ਸਟਾਫ, ਸਾਡੇ ਐਸ ਡੀ ਓ ਸਾਹਿਬ, ਸਾਡੇ ਐਕਸੀਅਨ ਸਾਹਿਬ, ਮਤਲਬ ਸਾਡੇ ਸਟਾਫ ਨੂੰ ਇਹ ਨਹੀਂ ਪਤਾ ਹੁੰਦਾ ਵੀ ਬਿਜਲੀ ਸਪਲਾਈ ਕਿੱਧਰੋਂ ਆ ਜਾਣੀ ਹੈ। ਹਰ ਟਾਈਮ ਸਾਨੂੰ ਖਤਰਾ ਹੁੰਦਾ, ਮਤਲਬ ਇਹ ਨਹੀਂ ਪਤਾ ਕਦੋਂ ਕੀ ਭਾਣਾ ਵਾਪਰ ਜੇ। ਫਿਰ ਵੀ ਆਪਣੇ ਬੰਦੇ ਪੂਰੀ ਤਨਦੇਹੀ ਨਾਲ ਕੰਮ ਕਰਦੇ ਨੇ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ, ਲੋਕਾਂ ਦੀ ਮਤਲਬ ਲੋਕਾਂ ਨੂੰ ਨਿਰਵਿਘਨ ਸਪਲਾਈ ਦੇਣ ਲਈ।
ਜਦੋਂ ਤੁਸੀਂ ਪਿੰਡਾਂ ਦੀ ਸਪਲਾਈ ਚਾਲੂ ਕਰੀ ਤਾਂ ਲੋਕਾਂ ਨੇ ਤੁਹਾਡਾ ਧੰਨਵਾਦ ਕਰਿਆ, ਉਦੋਂ ਕਿੰਨਾ ਮਨ ਮਹਿਸੂਸ ਹੋਇਆ?
ਸਰ ਵਧੀਆ ਲੱਗਦਾ ਜਦੋਂ ਲੋਕ ਚੰਗੇ ਕੰਮ ਨੂੰ ਚੰਗਾ ਕਹਿੰਦੇ ਨੇ, ਐਪਰੀਸ਼ੀਏਟ ਕਰਦੇ ਨੇ ਤਾਂ ਵਧੀਆ ਲੱਗਦਾ, ਬੰਦਾ ਹੋਰ ਵਧੀਆ ਢੰਗ ਨਾਲ ਕੰਮ ਕਰਦਾ।
ਆਮ ਤੌਰ 'ਤੇ ਲੋਕ ਕਹਿੰਦੇ ਨੇ ਵੀ ਇਹਨਾਂ ਦੀ ਡਿਊਟੀ ਬਣਦੀ ਹੈ ਕੰਮ ਕਰਨਾ। ਇੱਕ ਕੰਮ ਕਰਨਾ ਹੁੰਦਾ, ਇੱਕ ਪ੍ਰੋਬਲਮ ਕੁਦਰਤ ਵੱਲੋਂ ਕਰੋਪੀ ਹੁੰਦੀ ਹੈ। ਕਿਵੇਂ ਦੇਖਦੇ ਹੋ ਚੀਜ਼ ਨੂੰ?
ਸਰ ਡਿਊਟੀ ਤਾਂ ਚਲੋ ਹੈਗੀ ਹੈ, ਪਰ ਡਿਊਟੀ ਐਂ ਨਹੀਂ ਹੈਗੀ ਜਿੱਦਾਂ ਅਸੀਂ ਹੁਣ ਸਵੇਰੇ ਸੱਤ ਵਜੇ ਆ ਜਾਂਦੇ ਹਾਂ ਸਰ, ਰਾਤ ਨੂੰ ਬਾਰਾਂ ਵਜੇ ਜਾਂਦੇ ਹਾਂ ਜੀ। ਜੇ ਆਪਾਂ ਇਕੱਲੀ ਡਿਊਟੀ ਸਮਝੀਏ, ਡਿਊਟੀ ਤਾਂ ਨੌ ਤੋਂ ਪੰਜ ਹੁੰਦੀ ਹੈ। ਅਸੀਂ ਡਿਊਟੀ ਸਮਝ ਕੇ ਨਹੀਂ ਕਰ ਰਹੇ, ਅਸੀਂ ਆਪਣਾ ਫਰਜ਼ ਸਮਝ ਕੇ ਕਰ ਰਹੇ ਹਾਂ। ਡਿਊਟੀ ਤਾਂ ਇਹ ਹੁੰਦਾ ਵੀ ਜਦੋਂ ਪੰਜ ਵੱਜ ਕੇ ਬੰਦਾ ਛੁੱਟੀ ਕਰਕੇ ਝਟਪਟ ਚਲਾ ਜਾਂਦਾ, ਪਰ ਅਸੀਂ ਦਸ ਵੱਜ ਜਾਣ, ਗਿਆਰਾਂ ਵੱਜ ਜਾਣ, ਜਿਹੜਾ ਕੰਮ ਅਸੀਂ ਸ਼ੁਰੂ ਕੀਤਾ ਹੁੰਦਾ ਉਹਨੂੰ ਖਤਮ ਕਰਕੇ ਜਾਂਦੇ ਹਾਂ ਜੀ।
ਆ ਸੋਸ਼ਲ ਮੀਡੀਆ ਦੀ ਇੱਕ ਪਲੇਟਫਾਰਮ 'ਤੇ ਬਿਜਲੀ ਬੋਰਡ ਦੇ ਲਈ ਬਹੁਤ ਸਲੂਟ ਲੱਗ ਰਹੇ ਨੇ ਲੋਕਾਂ ਵੱਲੋਂ, ਕਹਿੰਦੇ ਨੇ ਬਹੁਤ ਵਧੀਆ ਕੰਮ ਕਰ ਰਿਹਾ ਬਿਜਲੀ ਬੋਰਡ, ਤਨਦੇਹੀ ਨਾਲ ਕੰਮ ਕਰ ਰਿਹਾ। ਕਈ ਜਗ੍ਹਾ ਤਾਂ ਉਸ ਦਿਨ ਵੀ ਬਹਾਲ ਹੋ ਗਈ, ਕਈ ਦੋ ਦਿਨਾਂ ਬਾਅਦ, ਕੋਈ ਤਿੰਨ ਦਿਨਾਂ, ਕੋਈ ਚਾਰ ਦਿਨਾਂ ਬਾਅਦ। ਕਿਵੇਂ ਦੇਖਦੇ ਹੋ ਚੀਜ਼?
ਸਰ ਸੋਸ਼ਲ ਮੀਡੀਆ 'ਤੇ ਵੀ ਚਲੋ ਆਪਣੇ ਲੋਕ ਹੀ ਹੁੰਦੇ ਨੇ ਹੈ ਨਾ, ਜਿਹੜੇ ਸੋਸ਼ਲ ਆਪਣੇ ਆਲੇ ਦੁਆਲੇ ਵਾਲੇ ਆਪਣੇ ਦੋਸਤ ਮਿੱਤਰ, ਜਦੋਂ ਉਹ ਐਪਰੀਸ਼ੀਏਟ ਕਰਦੇ ਨੇ ਤਾਂ ਵਧੀਆ ਲੱਗਦਾ ਹੈ ਜੀ, ਕਿਉਂਕਿ ਚੰਗੇ ਨੂੰ ਚੰਗਾ ਕਹਿਣ ਨਾਲ ਹੀ ਫਿਰ ਹੋਰ ਲੋਕਾਂ ਨੂੰ ਵੀ ਹੁੰਦਾ ਵੀ ਆਪਾਂ ਵੀ ਵਧੀਆ ਕੰਮ ਕਰੀਏ, ਵਧੀਆ ਲੱਗਦਾ ਸਰ।
ਸਰ, ਕਿੰਨਾ ਕੁ ਚੈਲੰਜ ਲੱਗਿਆ ਜੀ?
ਚੈਲੰਜ ਬਹੁਤ ਵੱਡਾ ਸੀਗਾ ਜੀ।
ਹਾਂ
ਤੁਸੀਂ ਆਪ ਦੇਖਿਆ ਹੋਣਾ ਵੀ ਆਪਣੇ ਸਾਰੇ ਇੱਕ ਵੀ ਲਾਈਨ ਕੋਈ ਇਹੋ ਜਿਹੀ ਨਹੀਂ ਸੀ ਜਿਹੜੀ ਚੱਲਣ ਦੇ ਲੋ ਲਾਇਕ ਸੀਗੀ, ਸਾਰੀਆਂ ਲਾਈਨਾਂ ਇੱਕ ਦੂਜੇ ਦੇ ਨਾਲ ਉਲਝ ਗਈਆਂ। ਬਹੁਤ ਵੱਡਾ ਚੈਲੰਜ ਸੀਗਾ, ਪਰ ਅਸੀਂ ਹੌਲੀ ਹੌਲੀ ਕਰਕੇ ਮਤਲਬ ਕੰਮ ਕਾਫੀ ਜ਼ਿਆਦਾ ਨੇੜੇ ਲਾ ਲਿਆ। ਹੁਣ ਸਿਰਫ ਖੇਤੀਬਾੜੀ ਵਾਲੀ ਸਪਲਾਈ ਬਾਕੀ ਹੈ, ਉਹਨੂੰ ਵੀ ਅਸੀਂ ਤਿੰਨ ਚਾਰ ਦਿਨਾਂ ਦੇ ਵਿੱਚ ਜਲਦੀ ਕਰ ਦਾਂਗੇ।
ਸਰ, ਰਿਪੇਅਰਿੰਗ ਦੌਰਾਨ ਕਾਫੀ ਸੱਟਾਂ ਵੀ ਲੱਗੀਆਂ ਮੁਲਾਜ਼ਮ ਦੇ, ਹਨਾ? ਜਿਵੇਂ ਇੱਕ ਫੱਟੜ ਹੋ ਗਿਆ ਅਲਵਰਖ ਦੇ ਜਿਹੜੇ ਤੁਸੀਂ ਮੁਲਾਜ਼ਮ ਦੱਸ ਰਹੇ ਹੋ, ਤੁਹਾਡੇ ਵੀ ਸੱਟ ਲੱਗੀ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਇੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਿਲਾਂ ਸਰ ਹੁੰਦੀਆਂ ਨੇ ਹੈ ਨਾ, ਜਦੋਂ ਇੱਦਾਂ ਚਾਰੇ ਪਾਸੇ ਕੰਮ ਦਾ ਜ਼ਿਆਦਾ ਲੋਡ ਹੁੰਦਾ ਉਦੋਂ ਮੁਸ਼ਕਿਲਾਂ ਤਾਂ ਆਉਂਦੀਆਂ ਨੇ। ਉਹ ਮੁੰਡਾ ਸਾਡਾ ਆਲੋ ਅਰਖ ਤੋਂ ਸੀਗਾ ਜਿਹਦੇ ਸੱਟ ਵੱਜੀ, ਉਹਦੇ ਕਾਫੀ ਜ਼ਿਆਦਾ। ਚਲੋ ਮੇਰੇ ਤਾਂ ਇਕੱਲੀ ਬਾਂਹ 'ਤੇ ਹੈ, ਮੇਰਾ ਸਰ ਜਾਂਦਾ, ਮੈਂ ਆਉਣ ਆ ਰਿਹਾ, ਪਰ ਉਹਦੇ ਲੱਤ 'ਤੇ ਕਾਫੀ ਜ਼ਿਆਦਾ ਸੱਟ ਵੱਜੀ, ਤਾਂ ਕਰਕੇ ਉਹਨੂੰ ਫਿਰ ਘਰੇ ਰੈਸਟ ਲਈ ਭੇਜਿਆ ਜੀ।
ਹਾਂ, ਕਿਵੇਂ ਲੱਗਦਾ ਜਿਵੇਂ ਇਸ ਵਾਰ ਕੋਲ ਪਈ ਸੀ, ਲੋਕ ਲੱਗਦਾ ਸੀ ਵੀ ਹਫ਼ਤਾ ਹਫ਼ਤਾ ਵਾਲੀ ਸਪਲਾਈ ਨਹੀਂ ਬਹਾਲ ਹੋਊ, ਪਰ ਫਿਰ ਵੀ ਸੁਣੇ ਕਈ ਜਗ੍ਹਾ ਇੱਕ ਦਿਨ 'ਚ, ਦੋ ਦਿਨ 'ਚ। ਜਿਵੇਂ ਮੇਰਾ ਪਹਿਲਾਂ ਵੀ ਸਵਾਲ ਸੀ, ਕਿੰਨਾ ਕੁ ਚੈਲੰਜ ਹੈ ਇਸ ਵਾਰ ਜਿਹੜਾ ਟਫ ਰਿਹਾ? ਅੱਗੇ ਅੱਗੇ ਵੀ ਹਨੇਰੀਆਂ ਆਉਂਦੀਆਂ ਰਹਿੰਦੀਆਂ ਨੇ, ਪਰ ਇਸ ਵਾਰ ਹਨੇਰੀ ਮੈਨੂੰ ਲੱਗਦਾ ਇਸ ਵਾਰ ਵੱਖਰੀ ਲੱਗੀ।
ਇਸ ਵਾਰ ਸਰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮਤਲਬ ਕਰੀਬ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਦੱਸਿਆ, ਸਾ ਕੋਈ ਵੀ ਲਾਈਨ ਇੱਦਾਂ ਦੀ ਨਹੀਂ ਸੀ, ਸਾਰੀਆਂ ਲਾਈਨਾਂ ਹੀ ਡੈਮੇਜ ਹੋ ਗਈਆਂ ਸੀ। ਪਰ ਅਸੀਂ ਆਪਣੇ ਸਾਡੇ ਵਰਕਰਾਂ ਨੇ, ਸਾਡੇ ਜਿੰਨਾ ਵੀ ਸਾਡੇ ਕੋਲ ਸਟਾਫ ਹੈ, ਉਹਨੇ ਆਪਣੀ ਮਿਹਨਤ ਨਾਲ ਬਹੁਤ ਚੰਗੇ ਤਰੀਕੇ ਨਾਲ ਕੁਛ ਦਿਨ ਅਸੀਂ ਜਿਵੇਂ ਬਲਿਆਲ, ਭੱਟੀਵਾਲ, ਰਾਮਪੁਰਾ ਅਸੀਂ ਪਹਿਲੇ ਦਿਨ ਚਾਲੂ ਕਰਤੇ ਸੀ, ਭਵਾਨੀਗੜ੍ਹ ਪਹਿਲੇ ਦਿਨ ਚਾਲੂ ਕਰਤਾ ਸੀ, ਕੁਛ ਏਰੀਆ ਸਾਡਾ ਬਚ ਗਿਆ ਸੀ, ਉਹ ਅਸੀਂ ਕੱਲ੍ਹ ਚਾਲੂ ਕਰਤਾ। ਹੁਣ ਲਗਭਗ ਚੌਵੀ ਘੰਟੇ ਸਾਡੀ ਸਾਰੀ ਸਪਲਾਈ ਚਾਲੂ ਹੈ ਜੀ।
ਹਾਂ, ਜਿਵੇਂ ਰਾਜ ਸਿੰਘ ਵਾਲੇ ਜਾਂ ਕਾਕੜਾ ਲੋਵਰਕ ਵਗੈਰਾ ਪਿੰਡ ਚਾਲੂ ਹੋਈ?
ਉਹ ਸਰ ਕੱਲ੍ਹ ਚਾਲੂ ਹੋਏ ਨੇ ਜੀ, ਅਤੇ ਮੇ ਬੀ ਸਾਡਾ ਉਹ ਸਾਡੇ ਬੰਤ ਸਿੰਘ ਜੇਈ ਸਾਹਿਬ ਦੇਖਦੇ ਨੇ, ਉਹਦੇ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਉਹ ਚਾਲੂ ਹੋ ਗਏ ਜੀ।
ਓਕੇ ਸਰ।
ਸਰ, ਮੇਰਾ ਨਾਮ ਮਹਿੰਦਰ ਸਿੰਘ ਜੀ,
ਕੀ ਆਉਂਦਾ ਸਰ ਆਪਣਾ?
ਐਸ ਡੀ ਓ ਭਵਾਨੀਗੜ੍ਹ ਬਿਜਲੀ ਬੋਰਡ।
ਸਰ, ਅਠਾਰਾਂ ਤਰੀਕ ਨੂੰ ਬਹੁਤ ਤੂਫਾਨ ਆਇਆ, ਕਿੰਨਾ ਕੁ ਬਿਜਲੀ ਬੋਰਡ ਦਾ ਭਵਾਨੀਗੜ੍ਹ ਦੇ ਵਿੱਚ ਨੁਕਸਾਨ ਹੋਇਆ ਤੇ ਜਿਹੜੇ ਕੁਝ ਫੀਡਰ ਬੰਦ ਪਏ ਨੇ ਤੇ ਉਹ ਕਦੋਂ ਤੱਕ ਚਾਲੂ ਹੋਣੇ?
ਸਰ, ਜਿਹੜਾ ਅਠਾਰਾਂ ਤਰੀਕ ਨੂੰ ਨੁਕਸਾਨ ਆਪਣਾ ਤੂਫਾਨ ਆਇਆ, ਉਹ 'ਚ ਸਾਡੇ ਸਾਰੇ ਪਿੰਡਾਂ ਦੀ ਸਪਲਾਈ ਪ੍ਰਭਾਵਿਤ ਹੋ ਗਈ ਸੀ ਅਤੇ ਸ਼ਹਿਰ ਦੀ ਸਪਲਾਈ ਵੀ ਪ੍ਰਭਾਵਿਤ ਹੋ ਗਈ ਸੀ। ਉਹਦੇ ਵਿੱਚ ਸਾਡੇ ਘੱਟੋ ਘੱਟ ਚਾਰ ਸੌ ਦੇ ਲਗਭਗ ਤਾਂ ਸਾਡੇ ਪੋਲ ਟੁੱਟ ਗਏ, ਪੱਚੀ ਟਰਾਂਸਫਾਰਮਰ ਸਾਡੇ ਗਿਰ ਗਏ, ਜਿਨ੍ਹਾਂ ਵਿੱਚੋਂ ਸੱਤ ਟਰਾਂਸਫਾਰਮਰ ਪਿੰਡਾਂ ਦੇ ਗਿਰੇ ਹੋਏ ਨੇ, ਉਹ ਅਸੀਂ ਅੱਜ ਚੱਕ ਰਹੇ ਹਾਂ। ਸਪਲਾਈ ਤਕਰੀਬਨ ਸਾਰੇ ਪਿੰਡਾਂ ਦੀ ਰਿਸਟੋਰ ਕਰ ਦਿੱਤੀ ਹੈ।
ਸਰ, ਅਗਰ ਗੱਲ ਕਰੀਏ ਕਿੰਨਾ ਕੁ ਜਿਹੜੇ ਤੁਹਾਡੇ ਮੁਲਾਜ਼ਮ ਨੇ ਲੱਗੇ ਹੋਏ ਨੇ ਦਿਨ ਰਾਤ, ਕਿਉਂਕਿ ਇਸ ਟਾਈਮ ਜੇ ਅਗਰ ਗੱਲ ਕਰੀਏ ਪੀ ਸੀ ਪੀ ਐਲ ਦੇ ਮੁਲਾਜ਼ਮਾਂ ਦੀ ਬੜੀ ਘਾਟ ਹੈ।
ਸਰ, ਸਾਡੇ ਕੋਲ ਅਸੀਂ ਬਾਹਰੋਂ ਬਠਿੰਡੇ ਤੋਂ ਟੀਮਾਂ ਮੰਗਵਾਈਆਂ ਨੇ ਤਿੰਨ, ਅਤੇ ਚੌਥੀ ਸਾਡੀ ਆਪਦੀ ਸੀ। ਦਿਨ ਰਾਤ ਕੀਤਾ ਹੋਇਆ, ਜਿਸ ਕਰਕੇ ਅਸੀਂ ਸਪਲਾਈ ਬਹਾਲ ਕਰਤੀ, ਪਰੰਤੂ ਅਜੇ ਸਾਡੇ ਦੋ ਫੀਡਰ ਜਿਹੜੇ ਇੰਡਸਟਰੀ ਨੇ, ਉਹ ਅੱਜ ਅਸੀਂ ਚਾਲੂ ਕਰ ਦੇਵਾਂਗੇ।
ਸਰ, ਰਿਪੇਅਰਿੰਗ ਦੌਰਾਨ ਕੋਈ ਆਪਣੇ ਮੁਲਾਜ਼ਮ ਵੀ ਫੱਟੜ ਹੋਏ ਨੇ ਜੀ?
ਸਰ, ਇੱਕ ਮੁਲਾਜ਼ਮ ਦੇ ਸਾਡੇ ਸੱਟ ਲੱਗੀ। ਜਦੋਂ ਅਸੀਂ ਪੋਲ ਲੋਡ ਕਰ ਰਹੇ ਤੇ ਖਪਤਕਾਰ ਧੱਕਾ ਕਰਦੇ ਨੇ, ਉਹ ਬੈਕ ਗੇਅਰ ਪਾ ਕੇ ਉਹਦਾ ਟਰੈਕਟਰ ਦਾ ਉਹ ਕਲੱਚ ਛੱਡਿਆ ਗਿਆ, ਉਹਦੇ ਗਿੱਟੇ ਦੀ ਹੱਡੀ, ਸਰ ਸੀ ਐਚ ਵੀ ਕੰਮ ਸੀ, ਪ੍ਰਾਈਵੇਟ ਕੰਮ ਸੀ, ਉਹਦੀ ਫ੍ਰੈਕਚਰ ਹੋਈ, ਜਿਹਦਾ ਇਲਾਜ ਉਹ ਖਪਤਕਾਰ ਆਪ ਕਰਵਾ ਰਿਹਾ।
ਅਗਰ ਗੱਲ ਕਰੀਏ ਦੋ ਸੌ ਇੱਕੀ ਜਿਹੜੀ ਵੱਡੀ ਲਾਈਨ ਆਉਂਦੀ ਹੈ, ਉਹ ਕਿੰਨੇ ਕੁ ਪਿੱਲਰ ਨੇ ਜਿਹੜੇ ਆਪਣੇ ਭਵਾਨੀਗੜ੍ਹ ਏਰੀਏ ਦੇ ਵਿੱਚ ਟੁੱਟ ਗਏ ਨੇ ਤੇ ਕਿੰਨਾ?
ਸਾਡੇ ਟੂ ਟਵੰਟੀ ਕੇ ਵੀ ਦੇ ਚਾਰ ਪਿੱਲਰ ਟੁੱਟ ਗਏ ਜੀ, ਜਿਸ ਕਰਕੇ ਸਾਡਾ ਗ੍ਰਿਡ ਵੀ ਠੱਪ ਪਿਆ, ਬੰਦ ਪਿਆ, ਅਤੇ ਉਹ ਵੀ ਟੀਮਾਂ ਲਾਈਆਂ ਹੋਈਆਂ ਨੇ ਟੀ ਐਲ ਵਿਭਾਗ ਨੇ, ਉਹ ਵੀ ਅਸੀਂ ਠੀਕ ਕਰਵਾ ਰਹੇ ਹਾਂ।
ਹੂੰ
ਹਾਂ, ਅਗਰ ਗੱਲ ਕਰੀਏ ਤਾਂ ਬਿਜਲੀ ਬੋਰਡ ਦਾ ਹੁਣ ਤੱਕ ਕਿੰਨੇ ਕੁ ਕਰੋੜ ਰੁਪਏ ਦਾ ਨੁਕਸਾਨ ਅਗਲੇ ਦਿਨ?
ਸਾਡੇ ਤਕਰੀਬਨ ਅੱਸੀ ਲੱਖ ਦੇ ਲਗਭਗ, ਸਾਡੀ ਸਬ ਡਿਵੀਜ਼ਨ ਦਾ ਅੱਸੀ ਲਗਭਗ ਦੇ ਨੁਕਸਾਨ ਹੋ ਗਿਆ, ਅੱਸੀ ਲੱਖ ਦੇ ਲਗਭਗ ਜੀ।
ਸਰ, ਅਸੀਂ ਦੇਖਦੇ ਹਾਂ ਜੇਈ ਸਾਹਿਬ ਦੀ ਵੀ ਅ, ਸੱਟ ਲੱਗੀ ਹੋਈ, ਇਹਨਾਂ ਬਾਰੇ ਵੀ ਵੇਰਵਾ ਤੁਸੀਂ।
ਸਰ, ਇਹ ਤਾਂ ਬਹੁਤ ਸਾਡੇ ਦਲੇਰ ਜਿਹੀ ਨੇ, ਇਹਨਾਂ ਦੇ ਸੱਟ ਲੱਗਣ ਬਾਵਜੂਦ ਨਹੀਂ ਬੰਦਾ ਘਰੇ ਬੈਠ ਜਾਂਦਾ ਵੀ ਮੈਂ ਫੱਟੜ ਜੀ, ਪਰੰਤੂ ਇਹ ਜੇਈ ਨੇ ਦਿਨ ਰਾਤ ਕੰਮ ਕੀਤਾ। ਕੱਲ੍ਹ ਮੇਰੇ ਐਕਸ਼ਨ ਸਾਹਿਬ ਵੀ ਇਹਨੂੰ ਸਨਮਾਨਿਤ ਕਰਕੇ ਗਏ ਨੇ ਵੀ ਤੂੰ ਫੱਟੜ ਹੋਣ ਦੇ ਬਾਵਜੂਦ ਕੰਮ ਕਰ ਰਿਹਾ।
ਹਾਂ, ਅਗਰ ਸਰ ਗੱਲਾਂ ਕਰੀਏ ਜਿਵੇਂ ਆਪਣੇ ਮ- ਖੇਤੀਬਾੜੀ ਵਾਲੀ ਲੈਣੀ ਹੈ, ਉਹ ਕਦੋਂ ਕੁ ਤੱਕ ਤੁਹਾਨੂੰ ਲੱਗਦਾ ਵੀ ਚੱਲ
ਸਰ, ਉਹਨੂੰ ਅਜੇ ਪੰਦਰਾਂ ਵੀਹ ਦਿਨ ਲੱਗਣਗੇ, ਹੋਊਗਾ ਇਹ ਲੋਕਾਂ ਦੇ ਸਹਿਯੋਗ ਨਾਲ, ਕਿਉਂਕਿ ਜਿਹੜਾ ਸਾਡਾ ਜ਼ਿਆਦਾ ਨੁਕਸਾਨ ਹੋਇਆ ਉਹ ਏ ਪੀ ਫੀਡਰਾਂ ਦੀ ਹੋਇਆ। ਸਾਰੀਆਂ ਲਾਈਨਾਂ ਸਾਡੀਆਂ ਵਿਛੀਆਂ ਪਈਆਂ ਨੇ। ਅੱਜ ਅਸੀਂ ਚਾਰ ਟਰਾਲੇ ਮੰਗਵਾਏ ਨੇ, ਜਿਨ੍ਹਾਂ ਦੇ ਦੋ ਸੌ ਅੱਸੀ ਤਿੰਨ ਸੌ ਦੇ ਲਗਭਗ ਪੋਲ ਆਉਣਾ ਹੈ। ਉਹ ਪੋਲ ਆਉਣ ਤੋਂ ਬਾਅਦ ਅਸੀਂ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਲਾਈਨਾਂ ਚਾਲੂ ਕਰਵਾ ਦੇਵਾਂਗੇ।
ਸਰ, ਕਿੰਨੇ ਸਮੇਂ ਤੱਕ ਮੁ- ਮੁਕੰਮਲ ਤੌਰ ਤੇ ਬਿ- ਨਿਰਵਿਘਨ ਬਿਜਲੀ ਜਿਹੜੀ ਹੈਗੀ ਚਾਲੂ ਕੀਤੀ ਜਾਵੇ?
ਸਰ, ਚੌਵੀ ਘੰਟੇ ਤਾਂ ਤਕਰੀਬਨ ਹੋ ਹੀ ਗਈ, ਹੋ ਜਾਣੀ ਅੱਜ ਸ਼ਾਮ ਤੱਕ, ਪਰੰਤੂ ਜਿਹੜੀ ਇਹ ਏ ਪੀ ਦੀ ਸਪਲਾਈ ਆ, ਚਲੋ ਪੈਡੀ ਅਜੇ ਨਹੀਂ ਨਹੀਂ ਲੱਗੀ, ਇਹ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਬਹਾਲ ਕਰ ਦੇਵਾਂਗੇ।
ਸਰ, ਅਸੀਂ ਤੁਹਾਡੇ ਨਾਲ ਦੇਖਦੇ ਹਾਂ ਵੀ ਲੋਕ ਵੀਡੀਓ ਵੀ ਬਣਾਉਂਦੇ ਨੇ, ਲੜਦੇ ਵੀ ਨਜ਼ਰ ਆਉਂਦੇ ਨੇ। ਕਿੰਨੇ ਕੁ ਲੋਕ ਹੁਣ ਤੱਕ ਤੁਹਾਡੇ ਨਾਲ ਲੜੇ ਨੇ ਜਿਹੜੇ ਫੋਨ ਤੇ? ਮਤਲਬ ਕਿ ਕਈ ਵਾਰ ਬਹੁਤ ਔਖਾ, ਦੇਖੋ ਡਿਊਟੀ ਦੇ ਵਿੱਚ ਆਪਦੀ ਬੜਾ ਔਖਾ ਹੁੰਦਾ।
ਨਹੀਂ ਸਰ। ਸਰ, ਲੋਕਾਂ ਨੇ ਸਾਨੂੰ ਬਹੁਤ ਸਹਿਯੋਗ ਸਹਿਯੋਗ ਦਿੱਤਾ। ਲੋਕਾਂ ਨੂੰ ਪਤਾ ਸੀ ਵੀ ਚਲੋ ਕੁਦਰਤੀ ਕਰੋਪੀ ਹੈ, ਪਰ ਸਾਡੇ ਨਾਲ ਕੋਈ ਲੋਕ ਲੜੇ ਨਹੀਂ ਹੈਗੇ। ਅਸੀਂ ਜਿਹਨੇ ਜ਼ਿਆਦਾ ਖਪਤਕਾਰ ਪ੍ਰਭਾਵਿਤ ਤੇ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕੰਮ ਕੀਤਾ। ਜਿਹੜੇ ਹੁਣ ਇੱਕ ਦੋ ਰਹਿ ਗਏ, ਉਹ ਅਸੀਂ ਹੁਣ ਕਰਵਾ ਦੇਵਾਂਗੇ। ਲੋਕਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਜੀ।
ਸਰ, ਕੰਪਲੇਂਟ ਨੰਬਰ ਆਪਣੇ ਚਾਲੂ ਨੇ ਜੀ ਜੇ- ਜੇਕਰ ਲੋਕਾਂ ਨੂੰ ਜਾਣਕਾਰੀ ਚ- ਚਾਹੀਦੀ ਹੋਵੇ?
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ, ਮੇਰੇ ਕੋਲ ਮੇਰੇ ਕੋਲ ਬਹੁਤ ਫੋਨ, ਚਾਰ ਸੌ ਪੰਜ ਸੌ ਦੇ ਲਗਭਗ ਫੋਨ ਆ ਰਿਹਾ।
ਜੀ।
ਫੋਨ ਸਾਡੇ ਚਾਲੂ ਨੇ, ਕਿਸੇ ਵੀ ਫੋਨ ਦਾ ਬੰਦ ਨਹੀਂ ਆਇਆ।
ਅਗਰ ਜੇ ਕੰਪਲੇਂਟ ਕਰਨੀ ਹੋਵੇ ਤਾਂ ਉਸ ਲਈ ਕੀ ਨੰਬਰ ਪੀ ਸੀ ਬੀ ਵੱਲੋਂ ਦਿੱਤਾ ਗਿਆ?
ਸਰ, ਉੱਨੀ ਗਿਆਰਾਂ ਹੈਗਾ ਨੰਬਰ ਜੀ, ਉੱਨੀ ਬਾਰਾਂ ਨੰਬਰ।
ਠੀਕ ਹੈ।